ਆ ਇਹਨਾਂ ਦੀ ਆ ਇਹਨਾਂ ਦੀ ਰਾਜਨੀਤਿਕ ਹਿਸਟਰੀ ਆ, ਤੁਹਾਨੂੰ ਡਾਕੂ ਕਹਿ ਰਹੇ ਆ ਜੀ ਸਪੀਕਰ ਨੂੰ।
ਸੈਕਟਰੀ ਸਾਹਿਬ, ਇਹਨਾਂ ਨੂੰ ਇਹ- ਇਹਨਾਂ ਨੂੰ ਬਾਹਰ ਭੇਜਿਆ ਜਾਵੇ ਜੀ, ਪਲੀਜ਼ ਬਾਹਰ ਭੇਜੋ। ਚਲੋ ਬਸ, ਚਲ ਚਲ ਚਲ।
ਉਹਨੂੰ ਕਹੀ ਜਾਂਦੇ ਮੈਂ ਚੱਲ ਜਾਣਾ ਬਾਹਰ, ਥੋੜਾ ਜਿਹਾ ਬੋਲ ਲੈਣ ਦੇ।
ਕੰਮ ਚੱਲਣ ਦਿਓ ਜੀ। ਤੁਸੀਂ ਸੈ-
ਉਹ ਚਲੋ ਚਲੋ, ਸ਼ਾਬਾਸ਼, ਲੱਗੀ ਹਾਜ਼ਰੀ ਤੁਹਾਡੀ। ਉਹ ਚਲੇ ਜਾਣਾ, ਚਲੇ ਜਾਣਾ ਉਹਨੇ। ਉਹ ਹਾਂ। ਪਹਿਲੇ ਕਿਹੜਾ ਪਹਿਲੀ ਵਾਰ ਬਾਹਰ ਕੱਢੇ ਗਏ ਆ?
ਅ- ਆਪਾਂ ਇਹਨਾਂ ਨੂੰ ਅ, ਤੁਹਾਨੂੰ
ਜੋ ਤੁਹਾਡੀ ਪਾਰਟੀ ਤੁਹਾਨੂੰ ਟਾਈਮ ਨਹੀਂ ਦਿੰਦੀ, ਅਸੀਂ ਕੀ ਕਰੀਏ? ਪੁੱਛੋ, ਪੁੱਛੋ ਸਪੀਕਰ ਸਾਹਿਬ।
ਤੁਹਾਡੀ ਗੱਲ ਸੁਣ ਲਾਂਗੇ, ਮੈਂ ਨੇਮ ਕਰ ਚੁੱਕਿਆ।
ਸਪੀਕਰ ਸਾਹਿਬ, ਇਹ ਕਾਂਗਰਸ ਇਹ ਕਾਂਗਰਸ ਨਰੇਗਾ ਦੇ ਖਿਲਾਫ ਹੈ ਜਾਂ ਨਰੇਗਾ ਦੇ ਹੱਕ 'ਚ ਹੈ?
ਮਾਨਯੋਗ ਮੈਂਬਰ ਨੂੰ ਬਾਹਰ ਜਾਣਾ ਪਏਗਾ। ਸੈਕਟਰੀ ਸਾਹਿਬ,
ਇਹ ਕਾਂਗਰਸ ਨਰੇਗਾ ਦੇ ਖਿਲਾਫ ਹੈ ਜਾਂ ਨਰੇਗਾ ਦੇ ਹੱਕ 'ਚ ਹੈ?
ਮਾਨਯੋਗ ਮੈਂਬਰ ਨੂੰ ਬਾਹਰ ਕੱਢੋ।
ਇਹ ਜਾਣ ਬੁੱਝ ਕੇ ਪਲੈਨਿੰਗ ਕਰਕੇ ਆਏ ਨੇ ਕਿ ਇੱਥੇ ਮੁੱਖ ਮੰਤਰੀ ਨੂੰ ਬੋਲਣ ਨਹੀਂ ਦੇਣਾ, ਕਿਉਂਕਿ ਜਦੋਂ ਮੈਂ ਬੋਲੂੰਗਾ ਇਹਨਾਂ ਦੇ ਭੇਤ ਖੁੱਲਣਗੇ, ਭੇਤ ਖੁੱਲਣਗੇ ਤਾਂ ਇਹ ਰੌਲਾ ਪਾਉਂਦੇ ਆ, ਇਹ ਰੌਲਾ ਪਾਉਂਦੇ ਆ।
ਚਲੋ ਭੇਜੋ ਭੇਜ। ਮੈਂ ਵਾਚ ਐਂਡ ਵਾਰਡ ਨੂੰ ਡਾਇਰੈਕਟ ਕਰਦਾ ਕਿ ਇਹਨਾਂ ਨੂੰ ਬਾਹਰ ਕੱਢਤਾ ਜਾਵੇ ਜੀ।
ਹੋਰ ਕੋਈ ਹੋਰ ਕੋਈ ਗੱਲ ਨਹੀਂ, ਇਹਨਾਂ ਕੋਲੇ ਹੋਰ ਕੋਈ ਤਰਕ ਨਹੀਂ, ਕੋਈ ਤੱਥ ਨਹੀਂ।
ਚਲੋ,
ਇਹਨਾਂ ਨੇ ਬਸ ਮੇਰਾ ਮੇਰੀ ਸਪੀਚ ਜਾਂ ਜੋ ਮੈਂ ਲੋਕਾਂ ਵੱਲੋਂ, ਆਮ ਗਰੀਬ ਲੋਕਾਂ ਵੱਲੋਂ ਬੋਲਣਾ, ਉਹਨੂੰ ਡਿਸਟਰਬ ਕਰਨਾ, ਕਿਉਂਕਿ ਮੈਂ ਕਰਦਾ ਮੈਂ ਕਰਦਾ ਸੋਨੇ ਦੇ ਬਿਸਕੁਟਾਂ ਦੀਆਂ ਗੱਲਾਂ, ਮੈਂ ਕਰਦਾ ਇਹਨਾਂ ਦੇ ਮੈਂ ਕਰਦਾ ਇਹਨਾਂ ਦੀ ਰਜਵਾੜਾਸ਼ਾਹੀ ਦੀਆਂ ਗੱਲਾਂ, ਮੈਂ ਕਰਦਾ ਇਹਨਾਂ ਦੀ ਜੋ ਸੋਚ ਹੈ ਦਲਿਤਾਂ ਗਰੀਬਾਂ ਪ੍ਰਤੀ, ਇਹਨਾਂ ਦੇ ਪ੍ਰਧਾਨ ਨੇ ਕੀ ਕਿਹਾ ਸੀ ਤਰਨ ਤਾਰਨ, ਮੈਂ ਉਹਨਾਂ ਦੀਆਂ ਗੱਲਾਂ ਕਰਨੀਆਂ।
ਗੇਟ ਕੱਢੋ ਬਾਹਰ ਉਹਨੂੰ, ਕਿਉਂ ਕਿਉਂ ਕੱਢੋ ਬਾਹਰ।
ਸੋ ਇਸ ਕਰਕੇ ਇਹ ਹੁਣ ਬਹਾਨਾ ਲੱਭਦੇ ਆ, ਆ ਸਾਰੇ ਇਕੱਠੇ ਹੋ ਗਏ, ਇੱਧਰ ਦੀ ਲੰਘ ਜਾਣਗੇ ਹੁਣ। ਚਲੋ ਜਾਓ ਫਿਰ ਜੇ ਜਾਣਾ ਤੁਸੀਂ, ਸਾਨੂੰ ਬੋਲ ਲੈਣ ਦਿਓ, ਗਰੀਬਾਂ ਦੀ ਹੱਕ 'ਚ ਕੋਈ ਗੱਲ ਕਰ ਲੈਣ ਦਿਓ, ਗਰੀਬਾਂ ਦੇ ਹੱਕ 'ਚ ਕੋਈ ਗੱਲ ਕਰ ਲੈਣ ਦਿਓ। ਤੇ ਕਿਰਪਾ ਕਰਕੇ ਤੁਸੀਂ ਰਜਵਾੜੇ ਹੋ, ਤੁਹਾਡੇ ਹੱਥ ਤੁਹਾਡੇ ਏਜੰਡੇ ਤੇ ਗਰੀਬ ਨਹੀਂ ਹੈਗੇ, ਤੁਹਾਡੇ ਮੈਨੀਫੈਸਟੋ 'ਚ ਗਰੀਬ ਨਹੀਂ ਹੈਗੇ। ਤੁਸੀਂ ਤੁਸੀਂ ਗਰੀਬਾਂ ਨੂੰ ਮਟੀਰੀਅਲ ਕਹਿੰਦੇ ਹੋ, ਤੁਸੀਂ ਕਹਿੰਦੇ ਹੋ ਕਿ ਪੈਰਾਂ ਦੀ ਜੁੱਤੀ ਜੇ ਸਿਰ ਤੇ ਬਿਠਾਓਗੇ, ਜਾਂ ਤੁਸੀਂ ਕਹਿੰਦੇ ਹੋ, ਇਹ ਆਹੀ ਕਹਿੰਦੇ ਆ ਜਿਹੜੇ ਖੜੇ ਆ, ਇਹ ਕਹਿੰਦੇ ਜੇ ਡਰਬੀ ਘੋੜਿਆਂ ਦੀ ਰੇਸ ਦੇ ਵਿੱਚ ਖੱਚਰ ਜਾਂ ਟੱਟੂ ਭਜਾਓਗੇ ਤਾਂ ਫਿਰ ਆਹੀ ਹਾਲ ਹੁੰਦਾ।
ਨਹੀਂ ਨਹੀਂ, ਹੱਥ ਕੱਢੋ, ਬਾਹਰ ਕੱਢੋ ਇਹਨੂੰ, ਚੱਕ ਕੇ ਬਾਹਰ, ਚੱਕ ਕੇ ਬਾਹਰ ਮਾਰੋ।
ਇਹ ਇਹਨਾਂ ਦੀ ਸੋਚ ਹੈ ਗਰੀਬਾਂ ਪ੍ਰਤੀ। ਇਹ ਅੱਜ ਇਹ ਅੱਜ ਇਹ ਡਿਸਟਰਬ ਕਰ ਰਹੇ ਨੇ, ਬਸ ਹੋਰ ਕੋਈ ਕੰਮ ਨਹੀਂ। ਮੁੱਖ ਮੰਤਰੀ ਦਾ ਭਾਸ਼ਣ ਡਿਸਟਰਬ ਕਰ ਦੋ। ਉਹ ਮੈਨੂੰ ਮੈਂ ਹਜੇ ਹਜ਼ਾਰਾਂ ਹਜ਼ਾਰਾਂ ਡਿਸਟਰਬੈਂਸਾਂ ਝੱਲੀਆਂ ਨੇ, ਮੈਂ ਮੈਂ ਤੁਹਾਡੇ ਵਰਗਾ ਨਹੀਂ ਹੈਗਾ ਕਿ ਅਸੀਂ ਪੜ੍ਹ ਕੇ ਕਨਵੈਂਟਾਂ ਚੋਂ ਆ ਗਏ ਤੇ ਆ ਕੇ ਆਉਣ ਸਾਰ ਬਾਪੂਆਂ ਵਾਲੀਆਂ ਕਮਾਈਆਂ ਤੇ ਬਹਿ ਗਏ। ਉਹ ਬਾਪੂ ਦਾ ਨਾਂ ਲਈ ਜਾਂਦਾ ਰਹਿੰਦਾ, ਉਹ ਬਾਪੂ ਦਾ ਨਾਂ ਲਈ ਜਾਂਦਾ ਰਹਿੰਦਾ, ਮੇਰੇ ਪਿਤਾ ਜੀ ਆਏ ਆਏ। ਉਹ ਸਾਡੇ ਵਾਲੇ ਪਿਤਾ ਜੀ ਵੀ, ਅਸੀਂ ਵੀ ਅਸੀਂ ਵੀ ਪਿਓਾਂ ਦੇ ਪੁੱਤ ਹੀ ਹਾਂ। ਹਾਂ, ਇਹ ਮਜ਼ਾਕ ਬਣਾਇਆ ਇਹਨਾਂ ਨੇ ਇੱਥੇ, ਮਜ਼ਾਕ ਬਣਾਇਆ ਇਹਨਾਂ ਨੇ ਵਿਧਾਨ ਸਭਾ ਦਾ। ਐਤਕੀ ਜਿੰਨੇ ਹੈਗੇ ਅਗਲੀ ਵਾਰ ਓਨੇ ਵੀ ਨਹੀਂ ਆਉਣੇ ਜੇ ਤੁਸੀਂ ਜਿਹੜੇ ਹਿਸਾਬ ਨਾਲ ਤੁਸੀਂ ਚੱਲ ਰਹੇ ਹੋ। ਉਹ ਤੁਸੀਂ ਆਪ ਬੋਲ ਕੇ ਹੁਣ ਤੁਸੀਂ ਨਿਕਲਣ ਚੱਲੇ ਹੋ। ਇੱਥੇ ਬੈਠੋ, ਸਾਹਮਣੇ ਬੈਠੋ, ਬੈਠੋ ਇੱਥੇ, ਬਹਿ ਕੇ ਸੁਣ ਕੇ ਜਾਇਓ, ਨਹੀਂ ਤਾਂ ਨਹੀਂ ਤਾਂ ਕਾਂਗਰਸ ਕਾਂਗਰਸ ਨੂੰ ਕੀ ਜਵਾਬ ਦਿਓਗੇ ਸ਼ਾਮ ਨੂੰ ਜਾ ਕੇ ਕਿ ਅਸੀਂ ਨਰੇਗਾ 'ਚੋਂ ਬਾਈਕਾਟ ਕਰਿਆ ਏ? ਨਰੇਗਾ ਦੇ ਹੱਕ 'ਚੋਂ ਜਾਂ ਨਰੇਗਾ ਦੇ ਵਿਰੋਧ 'ਚੋਂ? ਉਹ ਮੈਂ ਕਹੀ ਜਾਂਦਾ ਲੜਾਈ ਮੋਦੀ ਨਾਲ ਹੈ, ਉਹਦੇ ਨਾਲ ਲੜੀ ਹੈ। ਸਾਨੂੰ ਤਾਂ ਕਹਿੰਦੇ ਚਲੋ ਦਿੱਲੀ ਚੱਲੀਏ, ਤੁਸੀਂ ਇੱਥੇ ਬੈਠੋ ਪਹਿਲਾਂ, ਇੱਥੇ ਬੈਠੋ, ਦਿੱਲੀ ਚੱਲੀਏ।
ਅੱਛਾ, ਇਹਦੇ ਵਾਸਤੇ ਕੋਈ ਸਪੈਸ਼ਲ ਆਰਡਰ ਕਰਨਾ ਪੈਂਦਾ ਬਾਹਰ ਭੱਜਣ ਵਾਸਤੇ?
ਉਹ ਦਿੱਲੀ ਵਾਲਿਆਂ ਨੂੰ ਕਹੋ, ਹਾਂ ਦਿੱਲੀ ਆ, ਚਲੋ ਦਿੱਲੀ ਚੱਲੀਏ, ਅਸੀਂ ਤੁਹਾਡੇ ਨਾਲ ਚੱਲਾਂਗੇ।
ਚੱਕ ਕੇ ਮਾਰੋ ਬਾਹਰ। ਕਿਉਂ ਨਹੀਂ ਕਰਦੇ ਇਹਨਾਂ ਨੂੰ ਸਸਪੈਂਡ ਕਰਕੇ ਤੋਰਾਂਗੇ ਫਿਰ?
ਹਾਂਜੀ ਪ੍ਰਗਟ ਜੀ, ਤੁਸੀਂ ਇੱਥੇ ਦਾ ਨਾਲ ਬਹਿੰਦੇ ਨਹੀਂ, ਤੁਸੀਂ ਦਿੱਲੀ ਨਾਲ ਕੀ ਚੱਲੋਗੇ?
ਜਦੋਂ ਕਹਿ ਤਾਂ ਬਾਹਰ ਕੱਢੋ।
ਤੁਸੀਂ ਇੱਥੇ ਦਾ ਨਾਲ ਬਹਿੰਦੇ ਨਹੀਂ ਸਾਡੇ, ਦਿੱਲੀ ਨਾਲ ਕੀ ਚੱਲੋਗੇ? ਤੁਸੀਂ ਕਿਹਾ ਜੇ ਕੋਈ ਨਾ ਜਾਵੇ ਫਿਰ ਉਹ ਗਦਾਰ ਹੋਊਗਾ। ਤੇ ਹੁਣ ਇੱਥੇ ਬੈਠੋ, ਬਹਿ ਕੇ ਗੱਲ ਸੁਣੋ। ਹਾਂ ਸੁਣੋ, ਫਿਰ ਸੁਣੋ, ਤੁਸੀਂ ਦਿੱਲੀ ਕੀ ਚੱਲੋਗੇ? ਤੁਸੀਂ ਇੱਥੇ ਦਾ ਸਾਡੇ ਨਾਲ ਬਹਿ ਕੇ ਗੱਲ ਨਹੀਂ ਕਰਦੇ। ਇਹ ਸਮੱਸਿਆ ਮੇਰੀ ਹੈ। ਮੋਦੀ ਮੋਦੀ ਨੇ ਮੋਦੀ ਨੇ ਮੋਦੀ ਨੇ ਇਹ ਸਿਆਪਾ ਪਾਇਆ ਜਿਹੜਾ, ਤੇ ਉਹ ਉਹਦੇ ਉਹਦੇ ਵਾਸਤੇ ਅਸੀਂ ਸੈਸ਼ਨ ਰੱਖਿਆ।
ਤੁਹਾਡੀਆਂ ਸਾਰੀਆਂ ਗੱਲਾਂ ਸੁਣਾਂਗੇ। He will have to get out, he'll he'll be shifted out, he'll be shunted out.
ਕਦੇ ਕਹਿੰਦੇ session ਨਹੀਂ ਰੱਖਦੇ, ਲੰਬਾ session ਕਰੋ। ਆ ਚਾਰ ਘੰਟੇ ਦੇ Session 'ਚ ਬੈਠ ਨਹੀਂ ਸਕਦੇ ਇਹ। ਸੈਸ਼ਨ ਲੰਬਾ ਕਰੋ, ਸੈਸ਼ਨ ਲੰਬਾ ਕਰਕੇ ਕੀ ਕਰੋਗੇ?
ਚਲੋ
ਚਾਰ ਘੰਟੇ ਦੇ ਸੈਸ਼ਨ ਤਾਂ ਬੈਠ ਨਹੀਂ ਸਕਦੇ ਇਹ। ਬੈਠੋ ਇੱਥੇ, ਆਰਾਮ ਨਾਲ ਬੈਠੋ ਇੱਥੇ। ਤੁਸੀਂ ਵੀ ਇੱਥੇ ਹੀ ਠੀਕ ਆਉਂਦੇ ਹੋ। ਹਾਂ ਬੈਠੋ ਇੱਥੇ, ਬਿਠਾਓ ਇਹਨਾਂ ਨੂੰ।
ਮੈਂ ਬੈਠੋ ਜੀ, ਸਾਰੇ ਮਾਣਯੋਗ ਮੈਂਬਰ ਆਪਣੀ ਜਗ੍ਹਾ ਤੇ ਬੈਠਣ। ਖਹਿਰਾ ਸਾਹਿਬ ਨੂੰ ਬਾਹਰ ਛੱਡਿਆ ਛੱਡਿਓ ਮਾਨ ਸਨਮਾਨ ਸਹਿਤ। ਸੁਖਪਾਲ ਸਿੰਘ ਖਹਿਰਾ ਨੂੰ ਮਾਨ ਸਨਮਾਨ ਸਹਿਤ ਬਾਹਰ ਛੱਡਿਓ ਜੀ। He is not allowed here. ਲੈ ਜਾਓ ਜੀ।
ਨਹੀਂ ਜੀ, ਹਰ ਗੱਲ ਤੇ ਹਰ ਗੱਲ ਤੇ ਟੋਕਦੇ ਆ, ਰਨਿੰਗ ਕਮੈਂਟਰੀ ਕਰਦੇ ਆ, ਡਿਕਟੇਟ ਕਰਦੇ ਆ ਇਹ ਹਾਊਸ ਨੂੰ, ਹਾਊਸ ਨੂੰ ਡਿਕਟੇਟ ਕਰਦੇ ਆ।
ਤੁਹਾਡੀ ਮੈਂ ਗੱਲ ਸੁਣੂਗਾ, ਤੁਹਾਡੀ ਗੱਲ ਸੁਣਾਂਗੇ, ਗੱਲ ਤੁਹਾਡੀ ਗੱਲ ਸੁਣਾਂਗੇ ਬਿਲਕੁਲ। ਤੁਹਾਡੀ ਮੈਂ ਗੱਲ ਸੁਣਾਂਗਾ। ਐਲਓਪੀ ਸਾਹਿਬ, ਤੁਹਾਡੀ ਗੱਲ ਸੁਣਾਂਗੇ ਬਿਲਕੁਲ। ਤੁਸੀਂ ਬੈਠੋ, ਤੁਹਾਨੂੰ ਦੋ ਮਿੰਟ ਗੱਲ ਕਰਨ ਦਿਆਂਗੇ, ਤੁਹਾਨੂੰ ਗੱਲ ਕਰਾਂਗੇ ਦੋ ਮਿੰਟ।
ਚਾਰ ਘੰਟਿਆਂ ਦਾ ਸੈਸ਼ਨ 'ਚ ਟਿਕ ਕੇ ਬਹਿ ਨਹੀਂ ਸਕਦੇ। ਚਾਰ ਦਿਨ ਦਾ ਚਲਾਓ, ਪੰਦਰਾਂ ਦਿਨ ਦਾ ਚਲਾਓ, ਸੱਠ ਦਿਨ ਦਾ ਚਲਾਓ, ਚਾਰ ਘੰਟਿਆਂ ਵਾਲੇ 'ਚ ਸਹਿਯੋਗ ਨਹੀਂ ਦਿੰਦੇ। ਔਰ ਅੱਜ ਤਾਂ ਮੁੱਦਾ ਵੀ ਤੁਹਾਡੇ ਖਿਲਾਫ ਨਹੀਂ ਹੈਗਾ, ਉਹ ਮੁੱਦਾ ਬੀਜੇਪੀ ਵਾਲਿਆਂ ਦੇ ਖਿਲਾਫ ਹੈ, ਉਹ ਮੁੱਦਾ ਸੈਂਟਰ ਸਰਕਾਰ ਦੇ ਖਿਲਾਫ ਹੈ। ਤੇ ਅੱਜ ਵੀ ਤੁਸੀਂ ਏਦਾਂ ਕਰਦੇ ਹੋ। ਇੱਥੋਂ ਸਿੱਧ ਹੁੰਦਾ ਤੁਸੀਂ ਰਲੇ ਹੋਏ ਹੋ, ਤੁਸੀਂ ਰਲੇ ਹੋਏ ਹੋ। ਇਹ ਰਲੇ ਹੋਏ ਨੇ, ਬੀਜੇਪੀ ਨਾਲ ਰਲੇ ਹੋਏ ਨੇ ਇਹ ਇਹ ਬੀਜੇਪੀ ਨਾਲ ਰਲੇ ਹੋਏ ਨੇ, ਇਹ ਬੀਜੇਪੀ ਨਾਲ ਰਲੇ ਹੋਏ ਨੇ।
ਚਲੋ ਬਾਹਰ।
ਬਰਨਾਲੇ ਵਾਲਿਓ ਨਵੇਂ ਹੋ, ਬਸ ਆਹੀ, ਕੋਈ ਹੋਰ ਇਹਨਾਂ ਨੂੰ ਕਿਸੇ ਗਰੀਬ ਦੀ ਚਿੰਤਾ ਨਹੀਂ। ਇਸ ਵਕਤ ਹਜ਼ਾਰਾਂ ਇਸ ਵਕਤ ਹਜ਼ਾਰਾਂ ਲੋਕ ਦਿਹਾੜੀਦਾਰ ਦੇਖ ਰਹੇ ਹੋਣਗੇ ਕਿ ਅੱਜ ਕੀ ਹੋ ਰਿਹਾ ਹੈ। ਆਹ ਦਿਖਾ ਦਿਓ ਜੀ ਕੀ ਹੋ ਰਿਹਾ ਹੈ। ਆਹ ਕਾਂਗਰਸ ਦਾ ਚਿਹਰਾ ਸਾਹਮਣੇ ਆ ਗਿਆ। ਅਕਾਲੀਆਂ ਤਾਂ ਪਹਿਲਾਂ ਹੀ ਆਇਆ ਹੋਇਆ ਸੀ, ਬੀਜੇਪੀ ਦਾ ਪਹਿਲਾਂ ਹੀ ਸੀ। ਆਹ ਦੇਖ ਲਓ ਕੀ ਹਾਲ ਹੈ ਇਹਨਾਂ ਦਾ, ਆਹ ਹਾਲਤ ਦੇਖ ਲਓ। ਓਏ ਆ ਇਦਾਂ ਹੀ ਇਹ ਹੜ੍ਹਾਂ ਵੇਲੇ ਜੌਂਗੇ 'ਚ ਲੜੇ ਸੀ, ਉਹ ਜੌਂਗੇ ਵਿੱਚ ਵੀ ਇਦਾਂ ਹੀ ਲੜੇ ਸੀ। ਇਹ ਇਹ ਲੜਦੇ ਹੀ ਰਹਿੰਦੇ ਆ। ਮਾਨਸਾ ਪਰਸੋਂ ਚੌਥੇ ਝੱਜੂ ਪਾਈ ਬੈਠੇ ਸੀ ਇਹ। ਉਹ ਕੋਈ ਕਹਿੰਦਾ ਪੰਜ ਸੌ ਕਰੋੜ ਦੀ ਕੁਰਸੀ ਖਰੀਦ ਲਈ, ਕੋਈ ਕਹਿੰਦਾ ਇੰਨੇ ਦੀ ਖਰੀਦ ਲਈ। ਆਹ ਇਹਨਾਂ ਦੇ ਆਹ ਕਾਂਗਰਸ ਹੈ ਜੀ। ਇਹ ਇੱਥੇ ਆਉਣ ਦੇ ਕਾਬਿਲ ਹੈਗੇ ਜਿੰਨੇ ਵੀ ਹੈਗੇ ਇਹ ਇਹ ਆਉਣ ਦੇ ਕਾਬਿਲ ਹੈਗੇ ਇੱਥੇ? ਚਾਰ ਘੰਟੇ ਨੇ ਤਾਂ ਬੈਠਿਆ ਨਹੀਂ ਜਾਂਦਾ, ਚਾਰ ਘੰਟੇ। ਅੱਛਾ ਆਪਦੀਆਂ ਗੱਲਾਂ ਸੁਣਾ ਕੇ ਹੁਣ ਹੁਣ ਬਾਹਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ।
ਤੁਹਾਡੀ ਗੱਲ ਸੁਣਾਂਗੇ ਅਸੀਂ, ਬਟ ਜੋ ਆਰਡਰ ਹੋ ਗਿਆ ਸਟੇਅਰ ਦਾ ਹੋ ਗਿਆ ਜੀ।
ਚੇਅਰ ਦਾ ਫੈਸਲਾ ਮੰਨਣ ਨੂੰ ਤਿਆਰ ਨਹੀਂ।
ਚੇਅਰ ਦਾ ਮ- ਫੈਸਲਾ ਮੰਨਣ ਨੂੰ ਤਿਆਰ ਨਹੀਂ। ਬਾਜਵਾ ਸਾਹਿਬ,
ਸਾਰੇ ਮਾਣਯੋਗ ਮੈਂਬਰ ਆਪਣੀ ਆਪਣੀ ਜਗ੍ਹਾ ਤੇ ਬੈਠਣ।
ਉਹ ਮੀਡੀਆ ਕੋਲੇ ਜਾਊਗਾ, ਹੁਣ ਸਾਰਾ ਬੋਲ ਦੂਗਾ, ਤੁਸੀਂ ਜਾਓ ਨਾਲ।
ਸਾ- ਸਾਰੇ ਬੈ- ਬੈਠੋ।
ਹਾਂ, ਕੋਈ ਫਾਇਦਾ ਨਹੀਂ।
ਸੀਐਮ ਸਾਹਿਬ, ਸੀਐਮ ਸਾਹਿਬ, ਇੱਕ ਮਿੰਟ, ਤੁਸੀਂ ਵੀ ਇੱਕ ਮਿੰਟ ਬੈਠੋ ਜੀ।
ਚਲੋ ਬੈਠੋ ਫਿਰ, ਬੈਠੋ ਬੈਠੋ, ਚਲੋ ਫਿਰ ਜਾਓ, ਜਾਂ ਜਾਓ ਜਾਂ ਬੈਠੋ।
ਸੀਐਮ ਸਾਹਿਬ,
ਕਿਉਂ ਬੈਠੀਏ?
ਸੀਐਮ ਸਾਹਿਬ, ਚੇਅਰ ਨੂੰ ਚੇਅਰ ਨੂੰ ਐਡਰੈਸ ਕਰੋ,
ਕੌਣ? ਮੈਂ ਮੈਂ ਕੌਣ ਆ? ਮੈਂ ਕੌਣ ਆ? Who are you ਕਹਿੰਦੇ ਹੋ ਤੁਸੀਂ? Who are you? ਬਾਈ ਚ ਪਤਾ ਨਹੀਂ ਲੱਗਿਆ? ਬਾਈ ਚ ਪਤਾ ਨਹੀਂ ਲੱਗਿਆ ਹੂ I am?
Chair ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ।
ਬਾਈ ਚ ਨਹੀਂ ਪਤਾ ਲੱਗਿਆ? ਚੌਵੀ ਚ ਨਹੀਂ ਪਤਾ ਲੱਗਿਆ ਹੈ?
ਸਦਨ
ਆ ਜਿਹੜੀਆਂ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ, ਜ਼ਿਲ੍ਹਾ ਪ੍ਰੀਸ਼ਦ, ਉਹ ਚ ਨਹੀਂ ਪਤਾ ਲੱਗਿਆ?
ਸਦਨ ਸਦਨ ਨੂੰ ਚੱਲਣ ਦਿਓ, chair ਨੂੰ ਐਡਰੈਸ ਕਰੋ।
Who you ਕਹਿਣ ਦੀ ਆਦਤ, Who are you?
ਸਦਨ ਅ, ਬੈਠੋ ਸੀਐਮ ਸਾਹਿਬ, ਬੈਠੋ।
ਤੇ ਰੱਖ ਤਾਂ ਚੁੱਕੇ ਹੋ ਤੇ ਮੈਨੂੰ ਨਾ ਰੱਖਣ ਨਹੀਂ ਦਿੰਦੇ। ਤੇ ਕੱਲ ਹੀ ਸਵੇਰ ਦਾ ਚੱਲੀ ਜਾਂਦਾ, ਜਿੱਥੇ ਤੁਹਾਡੀਆਂ ਗੱਲਾਂ ਚੱਲਦੀਆਂ ਨੇ।
ਬਾਜਵਾ ਜੀ, ਬੈਠੋ। ਮੈਂ ਸਾਰੇ ਮਾਣਯੋਗ Member ਸਭਾ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ, ਆਪਣੀ ਜਗ੍ਹਾ ਤੇ ਬੈਠਣ, ਆਪਣੀ ਆਪਣੀ ਜਗ੍ਹਾ ਤੇ ਬੈਠਣ, ਕਿਰਪਾ ਕਰਕੇ ਬੈਠਣ, ਬੈਠੋ।
Who are you? ਕਦੇ ਕਹਿੰਦੇ ਮਟੀਰੀਅਲ ਹੈ, ਕਦੇ ਕਹਿੰਦੇ who are you. ਹਾਂ, ਆ ਗਏ। ਕੋਈ ਕੋਈ ਹੈ ਇਹ ਕੋਈ ਲੱਗਦਾ ਕਿਸੇ ਪਾਸਿਓਂ?
ਬਾਜਵਾ, ਮੈਂ ਸੁਣਦਾ ਤੁਹਾਡੀ, ਮੈਂ ਤੁਹਾਡੀ ਗੱਲ ਵੀ ਸੁਣਾਂਗਾ, ਬਿਲਕੁਲ ਤੁਹਾਡੀ ਗੱਲ ਸੁਣਾਂਗਾ।
ਐਡੇ ਐਡੇ ਤੜਫੇ ਪਏ ਨੇ, ਹਾਏ ਕੁਰਸੀ, ਹਾਏ ਕੁਰਸੀ, ਹਾਏ ਕੁਰਸੀ।
ਆ, ਮੈਂ ਤੁਹਾਡੀ ਗੱਲ ਸੁਣੂੰਗਾ, ਬੈਠੋ, ਆਪਦੀ ਆਪਣੀ ਜਗ੍ਹਾ ਤੇ ਬੈਠੋ, ਮੈਂ ਸੁਣੂੰਗਾ ਤੁਹਾਡੀ ਗੱਲ, ਬਿ- ਬਿਲਕੁਲ ਮੈਂ ਹੁਣੇ ਸੁਣੂੰਗਾ, ਹੁਣੇ ਸੁਣੂੰਗਾ, ਬੈਠੋ, ਬੈਠੋ, ਹੁਣੇ ਹੁਣੇ ਲਓ, ਹੁਣੇ ਲਓ, ਬੈਠੋ ਤੁਸੀਂ, ਬੈਠੋ।
ਹੱਦ ਕਰਦੇ
ਸੀਐਮ ਸਾਹਿਬ, ਇੱਕ ਮਿੰਟ ਜੀ, ਇਹਨਾਂ ਦੀ ਸੁਣ ਲਈਏ, ਬੈਠੋ। ਹਾਂ ਬਾਜਵਾ ਜੀ, ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ? ਸਰਦਾਰ ਪ੍ਰਤਾਪ ਸਿੰਘ ਬਾਜਵਾ।
ਇਹ ਇਹ ਸਪੀਕਰ ਸਾਹਿਬ ਪਹਿਲੇ ਹੀ ਦੋ ਮਿੰਟ ਦੇ ਦਿੰਦੇ, ਕੀ ਮਾੜਾ ਸੀ ਜੀ? ਮੈਂ ਤੂੰ ਕੌਣ ਹੈ ਯਾਰ?
ਚਲੋ ਜੀ, ਤੁਸੀਂ ਬੈਠੋ ਜੀ, ਕਿਸੇ ਨੇ ਨਹੀਂ ਕਹਿਣਾ ਕੁਝ।
ਤੇ ਹਰੇਕ ਨੂੰ ਕਹਿੰਦੇ ਤੂੰ ਕੌਣ ਹੈ?
ਇੱਧਰ ਝਾਕੋ ਬਾਜਵਾ ਜੀ, ਚੇਅਰ ਨੂੰ ਐਡਰੈਸ ਕਰੋ ਜੀ।
ਤੁਹਾਡਾ ਕਿੱਥੋਂ ਲੱਗਿਆ ਇੱਥੇ?
ਮੇਰੀ ਗੱਲ ਸੁਣੋ ਸਪੀਕਰ ਸਾਹਿਬ, ਮੇਰੀ ਬੇਨਤੀ ਸੁਣੋ ਇੱਕ ਮਿੰਟ ਯਾਰ।
ਤੂੰ ਕੌਣ ਹੈ? ਤੂੰ ਕੌਣ ਹੈ? Who are you? ਹਰੇਕ ਨੂੰ who are you,
ਅਸੀਂ ਸਪੀਕਰ ਸਾਹਿਬ, ਮੇਰੀ ਬੇਨਤੀ ਸੁਣੋ।
ਹਰੇਕ ਨੂੰ who are you? ਤੂੰ ਕੌਣ ਹੈ? ਤੁਸੀਂ ਹੋ ਆਗੇ ਇਕੱਲੇ ਬਸ ਇੱਥੇ
ਖਲੋ ਵੀ ਜਾ ਯਾਰ।
ਇੱਧਰ ਇੱਧਰ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਤੁਸੀਂ ਹੋ ਆਗੇ।
ਹਾਂ, ਥੱਲੇ ਤੁਸੀਂ ਹੋ ਫਿਰ।
ਹਾਂ, ਮੈਨੂੰ ਉਧਰ ਤੂੰ ਕੌਣ ਹੈ?
ਬਾਜਵਾ ਸਾਹਿਬ, ਚੇਅਰ ਨੂੰ ਐਡਰੈਸ ਕਰੋ ਜੀ।
ਤੁਸੀਂ ਤਾਂ ਜਾਣਦੇ ਨਹੀਂ ਇਹਨਾਂ ਨੂੰ, ਤੁਸੀਂ ਜਾਣਦੇ ਨਹੀਂ ਇਹਨਾਂ ਨੂੰ।
ਉਹ ਸਪੀਕਰ ਸਾਹਿਬ, ਉਹ ਖਲੋ ਜਾ ਯਾਰ, ਬਹਿ ਜਾ, ਮੈਂ ਜਾਣਦਾ
ਤੁਸੀਂ ਮਟੀਰੀਅਲ ਕਹਿੰਦੇ ਹੋ,
ਅੱਜ
ਤੈਨੂੰ ਜਿੰਨੇ ਕੁ
ਮਟੀਰੀਅਲ
ਪੰਜਾਬ ਦੇ ਬਹੁਤ
ਜੋਗਾ ਤੂੰ ਹੈ। ਆਹੋ, ਉਹ
ਮਟੀਰੀਅਲ ਦੀ ਗੱਲਾਂ ਹੋ ਰਹੀਆਂ,
ਹੀ ਅਹਿਮ ਮੁੱਦੇ ਤੇ
ਮੈਂ ਵੇਖੀ ਜਾਏਗੀ। ਆਹੋ, ਕੋਈ
ਮਟੀਰੀਅਲ ਦੀ ਗੱਲਾਂ ਹੋ ਰਹੀਆਂ।
ਡਿਸਕਸ਼ਨ ਹੋ ਰਹੀ ਹੈ, ਲੇਕਿਨ
ਪਹਿਲੀ ਵਾਰ ਵੇਖਣ ਲੱਗੇ ਆ।
ਸਪੀਕਰ ਸਾਹਿਬ, ਮੈਂ ਬੋਲਣਾ ਚਾਹੁੰਦਾ
ਬੜੇ ਅਫਸੋਸ ਦੀ ਗੱਲ ਹੈ, ਬੜੇ ਅਫਸੋਸ ਦੀ ਗੱਲ ਹੈ ਕਿ ਸਦਨ ਦੇ ਵਿੱਚ ਹੰਗਾਮਾ ਕਰ ਰਹੇ ਮੈਂਬਰ ਜੀ।
ਸਪੀਕਰ ਸਾਹਿਬ, ਮੇਰੀ ਬੇਨਤੀ ਸੁਣੋ ਇੱਕ ਮਿੰਟ। ਸਪੀਕਰ ਸਾਹਿਬ, ਬੇਨਤੀ ਸੁਣੋ, ਬੇਨਤੀ ਸੁਣੋ ਸਰ, ਬੇਨਤੀ ਸੁਣੋ ਸਰ, ਇੱਕ ਮਿੰਟ।
ਮੈਂ ਜੀ, ਬਹੁਤ ਬਹੁਤ ਧੰਨਵਾਦ।
ਸਪੀਕਰ ਸਾਹਿਬ, ਮੇਰੀ ਬੇਨਤੀ ਸੁਣੋ, ਇੱਕ
ਹਾਂ ਬਾ
ਮੇਰੀ ਬੇਨਤੀ ਸੁਣੋ ਸਰ। ਸਪੀਕਰ, ਅਸੀਂ ਇੱਕ ਲਿਸਟ ਕੱਲੀ, ਅਸੀਂ ਲਿਸਟ ਕੱਲੀ ਬੁਲਾਰਿਆਂ ਦੀ, ਅਸੀਂ ਲਿਸਟ ਕੱਲੀ ਤੁਹਾਨੂੰ ਬੁਲਾਰਿਆਂ ਦੀ।
ਬਹੁਤ ਬਹੁਤ ਧੰਨਵਾਦ ਜੀ। ਸਰ, ਕਿੰਨੀਆਂ ਕੁ ਬੇਨਤੀਆਂ ਸੁਣੋਗੇ? ਸਵੇਰ ਦੇ ਹਰ ਬੁਲਾਰੇ ਦੇ ਵਿੱਚ ਬੋਲਦੇ ਆ, ਹਰ ਬੁਲਾਰੇ ਤੋਂ ਪਹਿਲਾਂ ਬੋਲਦੇ ਆ, ਹਰ ਬੁਲਾਰੇ ਤੋਂ ਬਾਅਦ ਚ ਬੋਲਦੇ ਆ।
ਤੁਸੀਂ ਜਾਣ ਬੁੱਝ ਕੇ ਸੁਖਪਾਲ ਸਿੰਘ ਖਹਿਰੇ ਦਾ ਨਾਮ ਬਾਹਰ ਕੱਢਿਆ ਜੀ।
ਕਿੰਨੀ ਕੁ ਵਾਰ ਸੁਣੋਗੇ?
ਇੱਕ ਇੱਕ ਨੰਬਰ ਤੇ ਸੁਖਪਾਲ ਸਿੰਘ ਖਹਿਰੇ।
ਬੈਠੋ ਜੀ, ਬੈਠੋ, ਬੈਠੋ।
ਇਹ ਦੀਵਾ ਦੀਵਾ ਬੁਝਣ ਵੇਲੇ ਫੜਕਦਾ ਹੁੰਦਾ ਹੈਗਾ, ਫੜ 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 ਜ਼ਿਆਦਾ ਕਰਦਾ ਹੁੰਦਾ। ਬੁਝਣ ਲੱਗਿਆ ਦੀਵਾ ਇਹਨਾਂ ਦਾ। ਹੁਣ ਗੱਲ ਨਹੀਂ ਬਾਤ ਨਹੀਂ, ਬੋਲਣ ਨਹੀਂ ਦਿੰਦੇ ਕਿਸੇ ਨੂੰ।
ਮੇਰੇ।